ਕੀ ਨਾਮ ਹੈ ਜੀ ਤੁਹਾਡਾ?
ਬਲਵਿੰਦਰ ਸਿੰਘ ਜੀ।
ਅ, ਦੁਕਾਨ ਨੂੰ ਅੱਗ ਲੱਗੀ ਹੈ, ਕਿਸ ਤਰ੍ਹਾਂ ਲੱਗੀ, ਕਿੰਨਾ ਕੁ ਨੁਕਸਾਨ ਹੋਇਆ?
ਉਹ ਮੈਂ ਨਾ ਸੁਬਾਹ ਉੱਠਿਆ ਸੀ, ਸਾਈਕਲ ਚਲਾਉਣ ਜਾਂਦਾ ਹੁੰਦਾ ਸੁਬਾਹ। ਜਦੋਂ ਮੈਂ ਉੱਠਿਆ ਤੇ ਅੰਦਰ ਧੂੰਆਂ ਸੀ, ਦੇਖਿਆ ਪਲੱਗਾਂ ਨੂੰ ਅੱਗ ਲੱਗੀ ਸੀ, ਸ਼ਾਰਟ ਸਰਕਟ ਹੋ ਗਿਆ। ਉਹ ਬਸ ਵੇਂਹਦੇ ਵੇਂਹਦੇ ਮੈਂ ਸ਼ਟਰ ਤਾਂ ਚੱਕਿਆ, ਇੱਕਦਮ ਹਵਾ ਪੈ ਗਈ, ਹਵਾ ਪੈਣ ਦੇ ਨਾਲ ਆਕਸੀਜਨ ਮਿਲ ਗਈ, ਇੱਕਦਮ ਅੱਗ ਭੜਕ ਪਈ। ਸਾਈਕਲ ਨੂੰ ਲੱਗੀ, ਸਪੇਅਰ ਪਾਰਟ ਨੂੰ ਲੱਗ ਗਈ। ਪੰਦਰਾਂ ਵੀਹਾਂ ਮਿੰਟਾਂ 'ਚ ਹੀ ਸਾਰਾ ਕੁਝ ਵੇਂਹਦਿਆਂ ਵੇਂਹਦਿਆਂ ਹੀ ਹੋ ਗਿਆ।
ਕਿੰਨੀਆਂ ਕੁ ਨੁਕਸਾਨ ਹੋਇਆ ਜੇ ਵੇਖਿਆ ਜਾਵੇ?
ਨੁਕਸਾਨ ਤਕਰੀਬਨ ਪੰਦਰਾਂ ਤੋਂ ਵੀਹ ਲੱਖ ਦਾ, ਕਿਉਂਕਿ ਸਾਰਿਆਂ ਨੂੰ ਹੀਟ ਪੈ ਗਈ। ਪਲਾਸਟਿਕ ਦੇ ਸਕੂਟਰ ਹੁੰਦੇ ਆ, ਬੋਡੀ ਪਲਾਸਟਿਕ ਦੀ ਹੈ, ਇਸ ਕਰਕੇ ਬਹੁਤ ਸਾਰਾ ਨੁਕਸਾਨ ਹੋ ਗਿਆ।
ਤੇ ਫਾਇਰ ਬ੍ਰਿਗੇਡ ਮੌਕੇ 'ਤੇ ਪਹੁੰਚ?
ਫਾਇਰ ਬ੍ਰਿਗੇਡ ਮੌਕੇ 'ਤੇ, ਉਹ ਤਾਂ ਉਸੇ ਕਰਕੇ ਬਚਾਅ ਹੋ ਗਿਆ ਕਿਉਂਕਿ ਇੱਕ ਵਿਅਕਤੀ ਸੀ ਸਾਡੇ ਗੁਆਂਢ ਦੀਪਾ, ਉਹ ਮਿੰਟ ਵਿੱਚ ਹੀ ਲੈ ਕੇ ਆ ਗਿਆ। ਦਸ ਮਿੰਟ 'ਚ ਫਾਇਰ ਬ੍ਰਿਗੇਡ ਆ ਗਈ। ਉਹ ਦਸਾਂ ਮਿੰਟਾਂ 'ਚ ਹੀ ਵੇਂਹਦਿਆਂ ਵੇਂਹਦਿਆਂ ਹੀ ਸਾਰਾ ਕੁਝ ਹੋ ਗਿਆ।
ਕਿੰਨੀਆਂ ਕੁ ਸਕੂਟਰੀਆਂ ਸੜ ਚੁੱਕੀਆਂ ਜੇ ਦੇਖਿਆ ਜਾਵੇ?
ਹਾਂ, ਤਕਰੀਬਨ ਤੀਹ ਤੋਂ ਚਾਲੀ ਜੀ।
ਪਹਿਲਾਂ ਤੁਹਾਨੂੰ ਪਤਾ ਨਹੀਂ ਸੀਗਾ ਬਈ ਇੱਦਾਂ ਪਲੱਗ ਪਲੁੱਗ ਦਾ ਕਿੱਦਾਂ ਹੋਇਆ?
ਨਹੀਂ ਨਹੀਂ, ਐਸਾ ਕੁਝ ਨਹੀਂ ਸੀਗਾ ਜੀ, ਇੱਕਦਮ ਹੀ ਉਹ ਤਾਂ ਹੋਇਆ ਸਾਰਾ ਕੁਝ।
ਕੀ ਨਾਮ ਹੈ ਜੀ ਤੁਹਾਡਾ?
ਓਮ ਪ੍ਰਕਾਸ਼ ਜੀ।
ਕੀ ਕੰਮ ਕਰਦੇ ਹੋ?
ਇਹਦੇ ਮਕੈਨਿਕ ਦਾ ਕੰਮ ਕਰਦੇ ਆ ਜੀ।
ਅ, ਅੱਗ ਲੱਗੀ ਹੈ ਦ- ਫੈਕਟਰੀ ਨੂੰ, ਕਿੱਦਾਂ ਲੱਗੀ, ਕੀ ਕਾਰਨ ਬਣਿਆ?
ਉਹ ਸ਼ਾਰਟ ਸਰਕਟ ਹੀ ਹੋ ਗਿਆ ਜੀ।
ਪਹਿਲਾਂ ਪਤਾ ਨਹੀਂ ਸੀਗਾ ਬਈ ਇੱਦਾਂ?
ਨਹੀਂ, ਪਹਿਲਾਂ ਕਦੇ ਹੋਇਆ ਨਹੀਂ, ਉਹ ਅਚਾਨਕ ਹੀ ਹੋ ਗਿਆ ਜੀ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਪੰਦਰਾਂ ਤੋਂ ਵੀਹ ਲੱਖ ਰੁਪਏ ਦਾ ਹੋ ਗਿਆ ਜੀ।
ਕੀ ਹੈ ਜੀ?
ਹਾਂਜੀ, ਮੈਂ ਸਕੂਟਰ ਸਾਡੇ ਕੋਲ ਆਇਆ, ਚਾਰ ਪੀਸ ਤਿਆਰ ਕੀਤੇ ਸੀ ਆ। ਇਹ ਜੇ ਲੈਣ ਦੇਣ ਨੂੰ ਅੱਜ ਕੱਲ੍ਹ ਕੰਪੀਟੀਸ਼ਨ ਦਾ ਜ਼ਮਾਨਾ ਕੁਛ ਨਹੀਂ ਹੈਗਾ ਜੀ, ਤੇ ਅੱਜ ਤੁਹਾਡੇ ਸਾਹਮਣੇ ਹੀ ਹੈਗਾ ਜੀ।
ਕਿੰਨੀਆਂ ਕੁ ਸਕੂਟਰੀਆਂ ਸੜੀਆਂ?
ਇਹ ਤੀਹ ਤੋਂ ਚਾਲੀ ਸੜ ਗਏ ਜੀ।
ਨੁਕਸਾਨ?
ਨੁਕਸਾਨ ਪੰਦਰਾਂ ਤੋਂ ਵੀਹ ਲੱਖ ਰੁਪਏ ਦਾ ਹੋ ਗਿਆ ਜੀ।
ਫਾਇਰ ਬ੍ਰਿਗੇਡ ਪਹੁੰਚ ਗਈ ਸੀ?
ਮੌਕੇ ਤੇ ਫਾਇਰ ਬ੍ਰਿਗੇਡ ਉਦੋਂ ਹੀ ਆ ਗਈ ਸੀਗੀ।
ਕੀ ਨਾ ਆਪਣਾ ਜੀ?
ਬੇਅੰਤ ਸਿੰਘ ਜੀ।
ਬਿਆਨ ਸਿੰਘ ਜੀ, ਇੱਕ ਅੱਗ ਲੱਗੀ ਹੈ, ਕਿ ਕਿਸ ਚੀਜ਼ ਨੂੰ ਅੱਗ ਲੱਗੀ ਹੈ ਤੇ ਕਿੰਨਾ ਤੁਹਾਨੂੰ ਟਾਈਮ ਲੱਗ ਗਿਆ ਜੀ?
ਟਾਈਮ ਦਾ ਸਾਨੂੰ ਸਾਨੂੰ ਹਾਈਡਰ ਸਟੇਸ਼ਨ ਤੋਂ ਸੂਚਨਾ ਮਿਲੀ ਛੇ ਪੰਦਰਾਂ ਦੇ ਨਾਲ ਦੀ ਨਾਲ ਹੀ ਇਹਨਾਂ ਦੇ ਮੁਲਾਜ਼ਮ ਜਿਹੜਾ ਸੀਗਾ ਵਰਕਰ ਬਾਈ, ਉਹ ਵੀ ਸਾਡੇ ਕੋਲੇ ਸਬ ਸਟੇਸ਼ਨ ਤੇ ਖੁਦ ਪਹੁੰਚ ਗਿਆ ਸੀਗਾ ਲੈਣ ਵਾਸਤੇ।
ਜੀ। ਹੂੰ ਹੂੰ ਹੂੰ
ਅਸੀਂ ਤੁਰੰਤ ਹੀ ਤੁਰ ਪਏ ਜੀ ਉੱਥੋਂ ਅੱਧੇ ਕੁ ਸਕਿੰਟ ਦੇ ਵਿੱਚ ਹੀ, ਤੇ ਆ ਕੇ ਦੇਖਿਆ ਕਾਫੀ ਜ਼ਿਆਦਾ ਅੱਗ ਸੀਗੀ।
ਜੀ।
ਨਿਊ ਐਸ ਬੀ ਆਟੋਜ਼ ਵਾਲਿਆਂ ਦੇ ਇਹ ਅੱਗ ਲੱਗੀ ਹੋਈ ਸੀਗੀ, ਜਿਹਦੇ ਵਿੱਚ ਇਲੈਕਟ੍ਰੋਨਿਕ ਸਕੂਟਰੀਆਂ ਸੀਗੀਆਂ ਤੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਕਈ ਸਕੂਟਰੀਆਂ ਨੂੰ ਜੀ।
ਹਾਂਜੀ ਹਾਂਜੀ। ਹਾਂਜੀ।
ਬਲਾਸਟ ਹੋਣ ਦਾ ਖਤਰਾ ਸੀ।
ਕਿੰਨੀ ਕੁ ਮੁਸ਼ ਕਿੰਨੀ ਕੁ ਮੁਸ਼ੱਕਤ ਤੁਹਾਨੂੰ ਲੱਗ ਗਈ ਹੈ?
ਮੁਸ਼ੱਕਤ ਸਰ ਉੱਦਾਂ ਦਾ ਅੱਗ ਬਹੁਤ ਜ਼ਿਆਦਾ ਸੀਗਾ, ਬਾਕੀ ਸਾਡਾ ਨਿੱਤ ਦਾ ਰੂਟੀਨ ਆ, ਕੋਈ ਸਾਨੂੰ ਇਹਨਾਂ ਦਾ ਜ਼ਿਆਦਾ ਹੈ ਨਹੀਂ ਸੀਗਾ ਪੇਸ਼ੀ ਆਈ।
ਇਹ ਤੁਸੀਂ ਬੈਟਰੀਆਂ ਵਾਲੀ ਗੱਲ ਕੀਤੀ, ਬੈਟਰੀਆਂ ਤੇ ਤੇਜ਼ਾਬ ਵੀ ਹੁੰਦਾ, ਬਹੁਤ ਬੁਰਾ ਹਾਲ ਹੁੰਦਾ ਹੈ।
ਬਿਲਕੁਲ ਹੁੰਦਾ ਸਰ, ਜਿਹੜੇ ਸਾਨੂੰ ਖਤਰਾ ਲੱਗਦਾ ਜੀ ਉਹ ਅਸੀਂ ਬਾਹਰ ਕਢਵਾ ਦਿੱਤੀਆਂ ਜਿਹਨਾਂ ਦਾ ਬਲਾਸਟ ਹੋਣ ਦਾ ਡਰ ਸੀਗਾ। ਬਾਕੀ ਇਨਵਰਟਰ ਦੇ ਵਗੈਰਾ ਦੇ ਸਪਲਾਈ ਉਹ ਵੀ ਬੰਦ ਕਰਵਾ ਦਿੱਤੀ ਗਈ ਹੈ।
ਤੇ ਹੁਣ ਅੱਗ ਤੇ ਕਾਬੂ ਪਾਇਆ ਜਾਏ।
ਹਾਂਜੀ, ਅੱਗ ਤੇ ਕੰਟਰੋਲ ਆ ਜੀ, ਓਕੇ ਬਿਲਕੁਲ।